ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, Sabab Media ਦੇ ਪ੍ਰੋਗਰਾਮ ਗੁਸਤਾਖੀ ਮਾਫ ਦੇ ਵਿੱਚ ਇੱਕ ਵਾਰ ਫਿਰ ਆਪ ਸਾਰਿਆਂ ਦਾ ਬਹੁਤ ਬਹੁਤ ਸਵਾਗਤ। ਤੇ ਇੱਕ ਵਾਰ ਫਿਰ ਗੁਸਤਾਖੀ ਲੈ ਕੇ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹਾਂ। ਜਿਵੇਂ ਕਿ ਆਪ ਸਾਰਿਆਂ ਨੂੰ ਪਤਾ ਹੀ ਹੈ ਵੀ ਖਾਸ ਕਰਕੇ ਸਾਡੇ ਦੇਸ਼ ਦੇ ਵਿੱਚ ਕਰੋੜਾਂ ਹੀ ਲੋਕ ਗਰੀਬੀ ਦੇ ਵਿੱਚ ਜੀ ਰਹੇ ਨੇ, ਰੋਜ਼ ਗਰੀਬੀ ਦੇ ਵਿੱਚ ਦਿਨ ਬਸਰ ਕਰਦੇ ਨੇ। ਕਰੋੜਾਂ ਹੀ ਉਹ ਢਿੱਡ ਨੇ ਜੋ ਭੁੱਖੇ ਹੀ ਸੌਣ ਨੂੰ ਮਜਬੂਰ ਨੇ। ਬੇਸ਼ੱਕ ਅਲੱਗ-ਅਲੱਗ ਸਰਕਾਰਾਂ ਅਲੱਗ-ਅਲੱਗ ਦਾਅਵੇ ਕਰਨ, ਵਾਅਦੇ ਕਰਨ ਕਿ ਅਸੀਂ ਗਰੀਬੀ ਹਟਾ ਰਹੇ ਹਾਂ, ਪਰ ਹਕੀਕਤ ਇਹੀ ਹੈ ਵੀ ਆਜ਼ਾਦੀ ਤੋਂ ਬਾਅਦ, ਬੇਸ਼ੱਕ ਆਜ਼ਾਦੀ ਤੋਂ ਪਹਿਲਾਂ ਵੀ ਗਰੀਬੀ ਸੀ, ਪਰ ਆਜ਼ਾਦੀ ਤੋਂ ਬਾਅਦ ਵੀ ਗਰੀਬੀ ਉਸੇ ਤਰ੍ਹਾਂ ਹੀ ਆ ਸਾਡੇ ਮੁਲਕ ਦੇ ਵਿੱਚ। ਤੇ ਬਹੁਤ ਸਮਾਜ ਸੇਵੀ ਨੇ, ਬਹੁਤ ਅਜਿਹੇ ਨੇ ਜੋ ਇਨਸਾਨੀਅਤ ਨੂੰ ਸਮਝਦੇ ਨੇ, ਇਨਸਾਨੀਅਤ ਦਾ ਫਰਜ਼ ਨਿਭਾਉਂਦੇ ਨੇ ਤੇ ਬੇਸ਼ੱਕ ਆਪਣੇ ਪਰਿਵਾਰਾਂ ਲਈ ਬਹੁਤ ਕੁਝ ਕਰ ਰਹੇ ਨੇ, ਪਰ ਲੋਕਾਂ ਵਾਸਤੇ ਵੀ ਜਿਨ੍ਹਾਂ ਨੂੰ ਉਹ ਜਾਣਦੇ ਨਹੀਂ, ਜਿਨ੍ਹਾਂ ਨੂੰ ਉਹ ਪਹਿਚਾਣਦੇ ਨਹੀਂ, ਜਿਨ੍ਹਾਂ ਨੇ ਕੋਈ ਵੋਟਾਂ ਨਹੀਂ ਲੈਣੀਆਂ ਜਾਂ ਜਿਨ੍ਹਾਂ ਨੇ ਕੋਈ ਹੋਰ ਉਹਨਾਂ ਤੋਂ ਕੰਮ ਨਹੀਂ ਲੈਣਾ, ਪਰ ਉਹ ਵੀ ਅਣਜਾਣ ਲੋਕਾਂ ਦੀ ਮਦਦ ਕਰਦੇ ਨੇ। ਬਹੁਤ ਘੱਟ ਨੇ ਅਜਿਹੇ। ਤੇ ਬੇਸ਼ੱਕ ਮਦਦ ਕਰਨ ਵਾਲੇ ਬਹੁਤ ਨੇ, ਪਰ ਫਿਰ ਵੀ ਬਹੁਤ ਲੋਕ ਆਰਥਿਕ ਪੱਖੋਂ ਕਮਜ਼ੋਰ ਨੇ। ਬਹੁਤ ਪਰਿਵਾਰਾਂ ਦੇ ਬੱਚੇ ਪੜ੍ਹਾਈ ਪੱਖੋਂ ਰਹਿ ਜਾਂਦੇ ਨੇ ਗਰੀਬੀ ਕਾਰਨ। ਬਹੁਤ ਲੋਕਾਂ ਦੀਆਂ ਘਰਾਂ ਦੀਆਂ ਛੱਤਾਂ ਨਹੀਂ ਪੈਂਦੀਆਂ ਗਰੀਬੀ ਕਾਰਨ, ਜਾਂ ਇਲਾਜ ਪੱਖੋਂ ਮਰ ਜਾਂਦੇ ਨੇ ਗਰੀਬੀ ਕਾਰਨ। ਕਿਉਂਕਿ ਅਸੀਂ ਵੀ ਗਰੀਬੀ ਚੋਂ ਨਿਕਲੇ ਹਾਂ, ਹੁਣ ਵੀ ਗਰੀਬੀ ਝੱਲ ਰਹੇ ਹਾਂ ਤੇ ਸਾਨੂੰ ਬਹੁਤ ਚੰਗੀ ਤਰ੍ਹਾਂ ਪਤਾ, ਖਾਸ ਕਰਕੇ ਮੈਂ ਭੁੱਲਦਾ ਨਹੀਂ, ਅਸੀਂ ਗਰੀਬੀ ਹੰਢਾਈ ਹੈ, ਹੰਢਾ ਰਹੇ ਹਾਂ ਤੇ ਸਾਨੂੰ ਬਿਲਕੁਲ ਪਤਾ ਵੀ ਗਰੀਬੀ ਸ਼ੈ ਕੀ ਹੁੰਦੀ ਹੈ। ਤੇ ਦੋਸਤੋ, ਅੱਜ ਉਸ ਇੱਕ ਮਹਾਨ ਸ਼ਖਸੀਅਤ ਦੀ ਜਿਹਦੀ ਮੈਂ ਗੱਲ ਕਰਨੀ ਹੈ, ਪੇਸ਼ੇ ਪੱਖੋਂ, ਕਿੱਤੇ ਪੱਖੋਂ ਡਾਕਟਰ ਨੇ, ਆਯੁਰਵੈਦਿਕ ਤੇ ਨੈਚੁਰੋਪੈਥੀ ਦੇ ਡਾਕਟਰ ਨੇ, ਡਾਕਟਰ ਪਰਵਿੰਦਰ ਸਿੰਘ ਜੀ ਅਮਲੋਹ। ਅਮਲੋਹ ਦੇ ਵਿੱਚ ਉਹਨਾਂ ਦਾ ਕਲੀਨਿਕ ਹੈ ਡਾਕਟਰੀ ਵੀ ਪੇਸ਼ਾ ਇੱਕ ਕਹਿਣ ਨੂੰ ਹੈ, ਪਰ ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਮਾਜ ਸੇਵਾ ਦੇ ਕੰਮ ਦੇ ਵਿੱਚ ਲੱਗੇ ਰਹਿੰਦੇ ਨੇ। ਇਹ ਜਿਹੜੀ ਮੈਂ ਅੱਜ ਗੁਸਤਾਖੀ ਮੈਂ ਕਰ ਰਿਹਾ, ਬੋਲਣ ਦੀ ਗੁਸਤਾਖੀ ਕਰ ਰਿਹਾ, ਹੋ ਸਕਦਾ ਇਸ ਪ੍ਰੋਗਰਾਮ ਤੋਂ ਬਾਅਦ ਮੇਰੇ ਨਾਲ ਕੋਈ ਨਾਰਾਜ਼ਗੀ ਵੀ ਪ੍ਰਗਟ ਕਰਨ, ਪਰ ਦੋਸਤੋ ਡਾਕਟਰ ਪਰਵਿੰਦਰ ਸਿੰਘ ਉਹ ਵੀ ਇੱਕ ਰੱਬ ਦਾ ਜੀ ਨੇ, ਉਹ ਵੀ ਇੱਕ ਇਨਸਾਨ ਨੇ ਜੋ ਹਰ ਟਾਈਮ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਨੇ, ਪਰ ਸ਼ੋਸ਼ੇਬਾਜ਼ੀ ਕੋਈ ਨਹੀਂ ਕਰਦੇ। ਦਰਜਨ ਤੋਂ ਵੱਧ ਲੋਕਾਂ ਦੇ ਘਰ ਬਣਾ ਚੁੱਕੇ ਨੇ, ਛੱਤਾਂ ਪਵਾ ਚੁੱਕੇ ਨੇ, ਅਨੇਕਾਂ ਹੀ ਬੱਚਿਆਂ ਦੀ ਪੜ੍ਹਾਈ ਕਰਾ ਚੁੱਕੇ ਨੇ, ਹਜ਼ਾਰਾਂ ਲੱਖਾਂ ਹੀ ਪੌਦੇ ਲਾ ਚੁੱਕੇ ਨੇ ਤੇ ਕਿੰਨੇ ਹੀ ਲੋਕਾਂ ਦਾ ਫ੍ਰੀ ਇਲਾਜ ਕਰ ਚੁੱਕੇ ਨੇ। ਤੇ ਅਲੱਗ-ਅਲੱਗ ਸੋਸ਼ਲ ਮੀਡੀਆ ਤੇ ਅਕਸਰ ਉਹ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ, ਲੋਕਾਂ ਨੂੰ ਸੁਚੇਤ ਕਰਨ ਵਾਸਤੇ, ਲੋਕਾਂ ਨੂੰ ਜਗਾਉਣ ਵਾਸਤੇ ਅਕਸਰ ਉਹ ਉਪਰਾਲੇ ਕਰਦੇ ਰਹਿੰਦੇ ਨੇ। ਮੈਂ ਖਾਸ ਕਰਕੇ ਮੇਰੇ ਦਿਲ ਵਿੱਚ ਬੜਾ ਸਤਿਕਾਰ ਹੈ, ਅਸੀਂ ਪ੍ਰਿੰਸੀਪਲ ਸਤਨਾਮ ਸਿੰਘ ਸ਼ੋਕਰ ਹੋਰਾਂ ਦੇ ਬਦੌਲਤ ਮਿਲੇ ਹਾਂ। ਤੇ ਡਾਕਟਰ ਸਾਹਿਬ ਬੇਸ਼ੱਕ ਅਮਲੋਹ ਦੇ ਵਿੱਚ ਰਹਿੰਦੇ ਨੇ, ਅਮਲੋਹ ਦੇ ਵਿੱਚ ਆਪਣਾ ਕੰਮਕਾਰ ਕਰਦੇ ਨੇ, ਪਰ ਉਹ ਦਰਦ ਸਾਰੇ ਸਮਾਜ ਦੇ ਲਈ ਰੱਖਦੇ ਨੇ। ਬਹੁਤ ਚਿਰਾਂ ਦੀ ਦਿਲ ਦੇ ਵਿੱਚ ਤਮੰਨਾ ਸੀ ਕਿ ਕਿਸੇ ਵਿਅਕਤੀ ਵਿਸ਼ੇਸ਼ ਬਾਰੇ ਬੋਲਿਆ ਜਾਵੇ, ਤਾਂ ਅੱਜ ਨਿਰਣਾ ਹੋਇਆ ਕਿ ਡਾਕਟਰ ਪਰਵਿੰਦਰ ਸਿੰਘ ਅਮਲੋਹ ਬਾਰੇ ਜ਼ਰੂਰ ਬੋਲਿਆ ਜਾਵੇ। ਤੇ ਡਾਕਟਰ ਸਾਹਿਬ ਤੁਹਾਡੇ ਤੋਂ ਮਾਫੀ ਵੀ ਜ਼ਰੂਰ ਚਾਹਾਂਗਾ, ਕਿਉਂਕਿ ਤੁਹਾਡਾ ਕੱਦ ਬਹੁਤ ਵੱਡਾ ਹੈ, ਉਸ ਦੇ ਮੁਕਾਬਲੇ ਮੈਂ ਅਜਿਹਾ ਤੁਹਾਨੂੰ ਆਪਣੇ ਵੱਲੋਂ ਕੋਈ ਬਣਦਾ ਮੇਰੇ ਹਿਸਾਬ ਨਾਲ ਮੈਂ ਸਤਿਕਾਰ ਨਾ ਦੇ ਸਕਾਂ, ਉਹਦੇ ਲਈ ਗੁਸਤਾਖੀ ਪਹਿਲਾਂ ਹੀ ਮਾਫੀ ਚਾਹਾਂਗਾ, ਮਾਫ ਕਰ ਦਿਓ। ਤੇ ਜਿਵੇਂ ਕਿ ਹੁਣੇ ਤੁਸੀਂ ਮੈਂ ਤੁਹਾਨੂੰ ਫੋਟੋ ਵੀ ਨਾਲ ਨਾਲ ਉਹਨਾਂ ਦੀਆਂ ਕੁਝ ਜੋ ਕੰਮ ਕੀਤੇ ਨੇ ਛੋਟੇ ਛੋਟੇ, ਬੇਸ਼ੱਕ ਉਹਨਾਂ ਵੱਲੋਂ ਛੋਟੇ ਕੰਮ ਨੇ ਪਰ ਲੋਕਾਂ ਵਾਸਤੇ ਬਹੁਤ ਵੱਡੇ ਕੰਮ ਨੇ। ਕਿਸੇ ਪਰਿਵਾਰ ਦੀ ਛੱਤ ਪਾ ਦੇਣੀ, ਕਿਸੇ ਦਾ ਬੱਚਾ ਪੜ੍ਹਾ ਦੇਣਾ, ਕਿਸੇ ਦਾ ਇਲਾਜ ਕਰ ਦੇਣਾ, ਕਿਸੇ ਨੂੰ ਨੇਕ ਸਲਾਹ ਦੇ ਦੇਣੀ, ਕਿਉਂਕਿ ਅੱਜ ਦੇ ਸ ਅੱਜ ਦੇ ਟਾਈਮ ਦੇ ਵਿੱਚ, ਅੱਜ ਦੇ ਸਮੇਂ ਦੇ ਵਿੱਚ ਕਿਸੇ ਕੋਲ ਵੀ ਸਮਾਂ ਨਹੀਂ ਵੀ ਕੋਈ ਕਿਸੇ ਦਾ ਦੁੱਖ ਦਰਦ ਵੰਡਾ ਸਕੇ, ਕਿਸੇ ਨੂੰ ਕੋਈ ਨੇਕ ਸਲਾਹ ਦੇ ਸਕੇ। ਹਾਂ, ਮੇਰੇ ਵਰਗੇ ਬਹੁਤ ਬੁੱਧੀਜੀਵੀ ਨੇ ਜੋ ਸੋਸ਼ਲ ਮੀਡੀਆ ਤੇ, ਫੇਸਬੁੱਕ ਤੇ, ਹੋਰ ਅਲੱਗ-ਅਲੱਗ ਪਲੇਟਫਾਰਮਾਂ ਤੇ ਲੋਕਾਂ ਨੂੰ ਸਮਝਾਉਣ ਵਾਸਤੇ ਹਰ ਟਾਈਮ ਲੱਗੇ ਰਹਿੰਦੇ ਨੇ, ਉਹਨਾਂ ਚੋਂ ਮੈਂ ਵੀ ਇੱਕ ਹਾਂ। ਤੇ ਦੋਸਤੋ ਸੱਚ ਜਾਣਿਓ ਡਾਕਟਰ ਪਰਵਿੰਦਰ ਸਿੰਘ ਬਾਰੇ ਜਿੰਨਾ ਜ਼ਿਆਦਾ ਕਿਹਾ ਜਾਵੇ ਉਹ ਘੱਟ ਹੈ। ਅੱਜ ਫੇਸਬੁੱਕ ਤੇ ਉਹਨਾਂ ਦੀ ਇੱਕ ਪੋਸਟ ਪੜ੍ਹੀ ਕਿ ਅਮਲੋਹ ਦੇ ਬਿਲਕੁਲ ਨਾਲ ਇੱਕ ਪਿੰਡ ਹੈ ਤੇ ਉਹਦੇ ਵਿੱਚ ਇੱਕ ਪਰਿਵਾਰ ਦੀਆਂ ਚਾਰ ਲੜਕੀਆਂ ਲੜਕੀਆਂ ਨੇ ਜੋ ਕਿ ਬੇਸ਼ੱਕ ਉਹ ਪੜ੍ਹ ਗਈਆਂ ਨੇ, ਇੱਕ ਨੇ ਤਾਂ ਪਲੱਸ ਟੂ ਮੈਡੀਕਲ ਦੀ ਪਲੱਸ ਟੂ ਕਰ ਲਈ ਤੇ ਉਹ ਪੜ੍ਹ ਗਈਆਂ ਨੇ, ਪੜ੍ਹ ਰਹੀਆਂ ਨੇ ਦੂਜੀਆਂ ਬੱਚੀਆਂ ਵੀ। ਦੁਖਾਂਤ ਇਸ ਗੱਲ ਦਾ ਵੀ ਉਹਨਾਂ ਦੀ ਚਾਰ ਜਿਹੜੀਆਂ ਕੁੜੀਆਂ ਨੇ, ਜਿੱਥੋਂ ਅੱਜ ਗੁਸਤਾਖੀ ਮਾਫ ਦਾ ਸ਼ੁਰੂਆਤ ਹੋਈ ਹੈ, ਜਿੱਥੋਂ ਮੁੱਢ ਬੰਨਿਆ ਵੀ ਮੈਂ ਬੋਲਾਂ ਗੁਸਤਾਖੀ ਮਾਫ ਬਾਰੇ, ਉਹ ਜਿਹੜੀਆਂ ਉਹ ਚਾਰ ਕੁੜੀਆਂ ਨੇ, ਚਾਰ ਕੁੜੀਆਂ ਦੀ ਇੱਕ ਜਿਹੜੀ ਮੰਮੀ ਹੈ, ਬੇਸ਼ੱਕ ਉਹਨਾਂ ਦਾ ਜਿਹੜਾ ਪਰਿਵਾਰ ਹੈ, ਬਾਪ ਉਹਨਾਂ ਦਾ ਉਹ ਦਿਹਾੜੀ ਦੱਪਾ ਕਰਕੇ ਪਰਿਵਾਰ ਦਾ ਪੇਟ ਪਾਲਦਾ, ਬੜਾ ਔਖਾ ਹੈ। ਪਰ ਉਸ ਦੇ ਵਿੱਚ ਇੱਕ ਹੋਰ ਦੁੱਖਾਂ ਦਾ ਪਹਾੜ ਉਦੋਂ ਟੁੱਟ ਗਿਆ ਵੀ ਜਦੋਂ ਉਹਨਾਂ ਦੀ ਮਾਂ ਨੂੰ ਹੈ ਉਹ ਸ਼ੂਗਰ ਦੀ ਬਿਮਾਰੀ ਤੋਂ ਪੀੜਤ ਹੈ ਤੇ ਜਿੱਥੇ ਪਰਿਵਾਰ ਦਾ ਰੋਟੀ ਪਾਣੀ ਦਾ ਗੁਜ਼ਾਰਾ ਪਹਿਲਾਂ ਹੀ ਮੁਸ਼ਕਲ ਨਾਲ ਚੱਲਦਾ, ਉੱਥੇ ਜਿਹੜੀਆਂ ਸਾਰੀਆਂ ਦਵਾਈਆਂ ਦੇ ਖਰਚ, ਸ਼ੂਗਰ ਦੀ ਦਵਾਈ ਉਹਦੀ ਚੱਲਦੀ ਹੈ ਤੇ ਬੱਚੀ ਹੈ ਜੋ ਪਲੱਸ ਟੂ ਉਹਨਾਂ ਨੇ ਕਰ ਲਈ ਹੈ ਤੇ ਮੈਡੀਕਲ ਦੀ ਪਲੱਸ ਟੂ ਕਰ ਲਈ, ਪਰ ਅੱਗੇ ਪੜ੍ਹਨ ਵਾਸਤੇ ਉਹਨਾਂ ਕੋਲ ਪੈਸਾ ਨਹੀਂ, ਕੋਈ ਪ੍ਰਬੰਧ ਨਹੀਂ, ਕੋਈ ਸਾਥ ਨਹੀਂ, ਕਿਸੇ ਦੀ ਮਦਦ ਨਹੀਂ। ਤੇ ਪਰ ਡਾਕਟਰ ਸਾਹਿਬ ਨੇ ਉਹਨਾਂ ਦਾ ਉਹ ਬੱਚਿਆਂ ਨੂੰ ਪੜ੍ਹਾਉਣ ਦਾ, ਉਹ ਭੈਣ ਨੂੰ ਸਾਡੀ ਨੂੰ ਪੜ੍ਹਾਉਣ ਦਾ ਬੀੜਾ ਚੁੱਕਿਆ। ਤੇ ਗੱਲ ਜਿਹੜੀ ਇੱਥੋਂ ਹੀ ਸ਼ੁਰੂਆਤ ਹੁੰਦੀ ਅੱਜ ਦੀ, ਕਿਉਂਕਿ ਅਸੀਂ ਕਰਦੇ ਕੀ ਹਾਂ ਵੀ ਪਿੰਡਾਂ ਦੇ ਵਿੱਚ ਮਾਫ ਕਰਨਾ ਬਹੁਤ ਵੱਡੇ ਵੱਡੇ ਗੁਰਦੁਆਰੇ ਮੰਦਰ ਬਣਾ ਦਿੰਦੇ ਹਾਂ, ਹੋਰ ਸਟੇਡੀਅਮ ਬਣਾ ਦਿੰਦੇ ਹਾਂ। ਬੇਸ਼ੱਕ ਗੁਰਦੁਆਰੇ ਮੰਦਰਾਂ ਸਟੇਡੀਅਮ ਦੀ ਵੀ ਲੋੜਾਂ ਨੇ ਸਾਨੂੰ, ਪਰ ਦੋਸਤੋ ਮੈਂ ਅੱਗੇ ਵੀ ਕਹਿਣਾ ਹੁੰਦਾ ਵੀ ਕਿਸੇ ਦਾ ਗਰੀਬ ਦਾ ਬੱਚਾ ਪੜ੍ਹਾ ਦਿਆ ਕਰੋ, ਕਿਸੇ ਗਰੀਬ ਦੀ ਛੱਤ ਪਵਾ ਦਿਆ ਕਰੋ। ਇਹ ਜਿਵੇਂ ਤੁਸੀਂ ਵੀਡੀਓ ਦੇ ਵਿੱਚ ਵੀ ਨਾਲ ਨਾਲ ਦੇਖ ਰਹੇ ਹੋ ਕਿ ਡਾਕਟਰ ਪਰਵਿੰਦਰ ਸਿੰਘ ਅਮਲੋਹ ਵਾਲੇ ਕਿਵੇਂ ਲੋਕਾਂ ਦੀ ਮਦਦ ਵਾਸਤੇ ਹਰ ਸਮੇਂ ਤਤਪਰ ਰਹਿੰਦੇ ਨੇ ਤੇ ਕਿੰਨੇ ਹੀ ਮਕਾਨਾਂ ਦੀਆਂ ਛੱਤਾਂ ਪਵਾ ਚੁੱਕੇ ਨੇ, ਮਕਾਨ ਬਣਾ ਚੁੱਕੇ ਨੇ। ਤੇ ਅਕਸਰ ਸਾਡੀ ਗੱਲਬਾਤ ਹੁੰਦੀ ਰਹਿੰਦੀ ਹੈ, ਹਮੇਸ਼ਾ ਹੀ ਉਹ ਕਹਿੰਦੇ ਨੇ ਕਿ ਠੀਕ ਹੈ ਵੀ ਪੁੰਨ ਦਾਨ ਤੁਸੀਂ ਕਰੋ, ਪਰ ਕਰੋ ਢੰਗ ਤਰੀਕੇ ਨਾਲ। ਤੁਹਾਡਾ ਆਪਣਾ ਪੈਸਾ ਹੈ, ਤੁਹਾਡਾ ਜਿੱਥੇ ਚਿੱਤ ਕਰਦਾ ਉਹਨੂੰ ਤੁਸੀਂ ਦਿਓ, ਪਰ ਦੋਸਤੋ ਦਿਓ ਕਿਤੇ ਚੰਗੀ ਥਾਂ, ਤਾਂ ਜੋ ਕਿਸੇ ਦਾ ਬੱਚਾ ਪੜ੍ਹ ਸਕੇ, ਕੋਈ ਇਲਾਜ ਪੱਖੋਂ ਨਾ ਮਰ ਸਕੇ, ਕਿਸੇ ਕੋਈ ਛੱਤ ਤੋਂ ਬਿਨਾਂ ਨਾ ਪਵੇ, ਕੋਈ ਭੁੱਖਾ ਨਾ ਸੌਵੇ। ਤੇ ਸਾਡੇ ਵੱਲੋਂ ਤਾਂ ਸਲਾਮ ਹੈ ਡਾਕਟਰ ਪਰਵਿੰਦਰ ਸਿੰਘ ਜੀ ਅਮਲੋਹ ਵਾਲਿਆਂ ਨੂੰ ਕਿ ਕਿਵੇਂ ਦਿਨ ਰਾਤ ਕਰਕੇ ਉਹ ਹਰ ਸਮੇਂ ਲੋਕਾਂ ਦੇ ਬਾਰੇ ਸੋਚਦੇ ਨੇ। ਬਹੁਤ ਵਾਰੀ ਅਸੀਂ ਦੇਖਦੇ ਹਾਂ ਵੀ ਪਿੰਡਾਂ ਦੇ ਵਿੱਚ ਬਹੁਤ ਵੱਡੇ ਵੱਡੇ ਲੰਗਰ ਤੁਸੀਂ ਕਰਦੇ ਹੋ, ਵੱਡੇ ਵੱਡੇ ਕਬੱਡੀ ਕੱਪ ਕਰਾਉਂਦੇ ਹੋ, ਛਿੰਝਾਂ ਕਰਵਾਉਂਦੇ ਹੋ, ਹੋਰ ਸੱਭਿਆਚਾਰ ਮੇਲੇ ਕਰਵਾਉਂਦੇ ਹੋ, ਉਹ ਲੱਖਾਂ ਰੁਪਏ ਦੇ ਵਿੱਚ ਪੈਂਦੇ ਨੇ। ਪਰ ਦੋਸਤੋ ਸੱਚ ਜਾਣਿਓ, ਮੈਂ ਆਪ ਇਸ ਇਹ ਕੌੜਾ ਸੱਚ ਹੈ ਵੀ ਅਸੀਂ ਉਹਨਾਂ ਖੇਡ ਮੇਲਿਆਂ 'ਚ ਅਸੀਂ ਸ਼ਰਾਬਾਂ ਦੇ ਲੰਗਰ ਵੀ ਚੱਲਦੇ ਦੇਖੇ ਨੇ। ਪ੍ਰੋਗਰਾਮਾਂ ਤੋਂ ਬਾਅਦ, ਛਿੰਝਾਂ ਤੋਂ ਬਾਅਦ, ਖੇਡ ਮੇਲਿਆਂ ਤੋਂ ਬਾਅਦ ਸ਼ਰੇਆਮ ਦਾਰੂਆਂ ਪਿਲਾਈਆਂ ਜਾਂਦੀਆਂ ਨੇ, ਦਾਰੂਆਂ ਪੀਤੀਆਂ ਜਾਂਦੀਆਂ ਨੇ, ਦਾਰੂ ਦੀਆਂ ਪਾਰਟੀਆਂ ਕੀਤੀਆਂ ਜਾਂਦੀਆਂ ਨੇ। ਤੁਸੀਂ ਲੱਖਾਂ ਰੁਪਏ ਦੇ ਕਲਾਕਾਰ ਲਵਾਉਂਦੇ ਹੋ ਛਿੰਝ ਮੇਲਿਆਂ 'ਤੇ, ਟੂਰਨਾਮੈਂਟਾਂ 'ਚ ਲੱਖਾਂ ਰੁਪਏ ਦੇ ਕਲਾਕਾਰ ਲਵਾਉਂਦੇ ਹੋ। ਕੋਸ਼ਿਸ਼ ਕਰਿਆ ਕਰੋ ਵੀ ਤੁਹਾਡੇ ਪਿੰਡ ਦੇ ਵਿੱਚ ਕਿਸੇ ਗਰੀਬ ਦੀ ਛੱਤ ਤਾਂ ਨਹੀਂ ਗਿਰੀ ਹੋਈ, ਕਿਸੇ ਦਾ ਬੱਚਾ ਤਾਂ ਨਹੀਂ ਪੜ੍ਹਨ ਪੱਖੋਂ, ਕੋਈ ਇਲਾਜ ਪੱਖੋਂ ਤਾਂ ਨਹੀਂ ਮਰ ਰਿਹਾ। ਤਾਂ ਉਹ ਜਿਹੜੀ ਉਹ ਅਮਲੋਹ ਦੇ ਕੋਲ ਇੱਕ ਪਿੰਡ ਹੈ ਜਿਹੜਾ ਡਾਕਟਰ ਸਾਹਿਬ ਨੇ ਬੀੜਾ ਚੁੱਕਿਆ ਉਹ ਸਾਡੀ ਭੈਣ ਨੂੰ, ਬੱਚੀ ਨੂੰ ਪੜ੍ਹਾਉਣ ਦਾ।
ਤੇ ਉਹਨਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ, ਕਿਉਂਕਿ ਮੈਂ ਪਹਿਲਾਂ ਵੀ ਕਿਹਾ ਸੀ ਬਹੁਤ ਲੋਕ ਇਹੋ ਜਿਹੇ ਘੱਟ ਨੇ, ਲੋਕਾਂ ਕੋਲ ਬਹੁਤ ਪੈਸਾ ਹੈ, ਹਰ ਇੱਕ ਆਪਣਾ ਆਪਣੇ ਪਰਿਵਾਰ ਨੂੰ ਦੇਖਦਾ, ਆਪਣੇ ਕੋਠੀਆਂ ਗੱਡੀਆਂ ਦੇਖਦਾ, ਕਿਉਂਕਿ ਅਗਲਾ ਦੇਖੇ ਵੀ ਕਿਉਂ ਨਾ, ਅਗਲੇ ਦਾ ਪੈਸਾ ਹੈ। ਪਰ ਮੈਂ ਜ਼ਰੂਰ ਅਪੀਲ ਕਰਾਂਗਾ ਖਾਸ ਕਰਕੇ ਉਹਨਾਂ ਲੋਕਾਂ ਨੂੰ ਜੋ ਮਾੜਾ ਮੋਟਾ ਦਰਦ ਰੱਖਦੇ ਨੇ ਕਿ ਤੁਸੀਂ ਘੱਟੋ ਘੱਟ ਥੋੜ੍ਹਾ ਤੋਂ ਥੋੜ੍ਹਾ ਜ਼ਰੂਰ ਇੰਨਾ ਕੁ ਉਪਰਾਲਾ ਕਰਿਆ ਕਰੋ। ਜਿਵੇਂ ਕਿ ਡਾਕਟਰ ਸਾਹਿਬ ਦੀਆਂ ਮੈਂ ਤਸਵੀਰਾਂ ਤੁਹਾਨੂੰ ਨਾਲ ਨਾਲ ਸਾਂਝੀਆਂ ਕਰ ਰਿਹਾ ਤੇ ਡਾਕਟਰ ਸਾਹਿਬ ਇੱਕ ਵਾਰ ਫੇਰ ਵੀ ਤੁਹਾਡੇ ਤੋਂ ਮਾਫੀ ਚਾਹੂੰਗਾ ਵੀ ਮੈਂ ਤੁਹਾਨੂੰ ਵੈਸੇ ਮਾਸਟਰ ਸਤਨਾਮ ਸ਼ੋਕਰ ਜੀ ਨੇ, ਪ੍ਰਿੰਸੀਪਲ ਸਾਹਿਬ ਨੇ ਇਜਾਜ਼ਤ ਦਿੱਤੀ ਸੀ, ਅਕਸਰ ਅਸੀਂ ਗੱਲਬਾਤ ਉਹਨਾਂ ਬਾਰੇ ਕਰਦੇ ਹਾਂ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਤੇ ਉਹਨਾਂ ਸੱਜਣਾਂ ਦਾ ਵੀ ਧੰਨਵਾਦ ਜੋ ਗੁਸਤਾਖੀ ਮਾਫ ਨੂੰ ਬਹੁਤ ਪਿਆਰ ਸਤਿਕਾਰ ਦਿੰਦੇ ਨੇ। ਤੇ ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ ਕਿਵੇਂ ਅਲੱਗ-ਅਲੱਗ ਸੇਵਾਵਾਂ ਡਾਕਟਰ ਸਾਹਿਬ ਨਿਭਾ ਰਹੇ ਨੇ, ਕਿਉਂਕਿ ਅਜਿਹੇ ਜਿਹੜੇ ਉਪਰਾਲੇ ਨੇ ਉਹ ਨਿਰੰਤਰ ਜਾਰੀ ਰਹਿਣੇ ਚਾਹੀਦੇ ਨੇ, ਕਿਉਂਕਿ ਅਸੀਂ ਜੇ ਬਹੁਤ ਕੁਝ ਨਹੀਂ ਤਾਂ ਥੋੜ੍ਹੇ ਤੋਂ ਥੋੜ੍ਹਾ, ਥੋੜ੍ਹੇ ਤੋਂ ਥੋੜ੍ਹਾ ਅਸੀਂ ਕਿਸੇ ਦੀ ਮਦਦ ਕਰ ਸਕੀਏ ਨੇ, ਕਿਉਂਕਿ ਮਰਨਾ ਸਾਰਿਆਂ ਨੇ, ਜਿਉਣਾ ਇੱਥੇ ਕਿਸੇ ਨੇ ਵੀ ਨਹੀਂ ਰਹਿਣਾ, ਇੱਥੇ ਕਿਸੇ ਨੇ ਵੀ ਮਰਨਾ ਸਾਰਿਆਂ ਨੇ। ਪਰ ਇਹ ਹੈ ਵੀ ਥੋੜ੍ਹਾ ਥੋੜ੍ਹਾ ਕਿਤੇ ਨਾ ਕਿਤੇ ਕੋਈ ਨਾ ਕੋਈ ਕਿਸੇ ਦਿਲ ਦੇ ਵਿੱਚ ਸਾਡੇ ਲਈ ਥੋੜ੍ਹੀ ਥਾਂ ਰਹਿ ਜੇ, ਕੋਈ ਨਾ ਕੋਈ ਸਾਨੂੰ ਯਾਦ ਰੱਖੇ, ਕਿਸੇ ਨਾ ਕਿਸੇ ਬਹਾਨੇ ਸਾਨੂੰ ਯਾਦ ਰੱਖੇ। ਕਿਸੇ ਦਾ ਬੱਚਾ ਪੜ੍ਹਾ ਦਿਓ, ਕਿਸੇ ਦਾ ਇਲਾਜ ਕਰਾ ਦਿਓ, ਕਿਸੇ ਦਾ ਮਕਾਨ ਮਦਦ ਕਰ ਦਿਓ, ਕਿਸੇ ਨੂੰ ਕੋਈ ਬੱਚੇ ਨੂੰ ਜ਼ਰੂਰਤ ਹੈ ਥੋੜ੍ਹੀ ਬਹੁਤੀ, ਕੋਈ ਕਿਤਾਬਾਂ ਦੀ, ਕੋਈ ਵਰਦੀ ਦੀ, ਸਾਡੇ ਵੱਲੋਂ ਕੋਸ਼ਿਸ਼ ਹੁੰਦੀ। ਕਈ ਮਿੱਤਰ ਪਿਆਰੇ ਆ, ਅਕਸਰ ਅਸੀਂ ਨਿੱਕੀ ਨਿੱਕੀਆਂ ਜਿਹੜੀਆਂ ਮਦਦਾਂ, ਬਹੁਤ ਜ਼ਿਆਦਾ ਤਾਂ ਨਹੀਂ, ਨਿੱਕੀਆਂ ਨਿੱਕੀਆਂ ਮਿੱਤਰਾਂ ਪਿਆਰਾਂ ਦੇ ਨਾਲ ਮਿਲ ਕੇ, ਕਿਉਂਕਿ ਇੱਕ ਤਰ੍ਹਾਂ ਤੁਹਾਨੂੰ ਮਨ ਨੂੰ ਸਕੂਨ ਵੀ ਮਿਲਦਾ ਕਿ ਜਿਵੇਂ ਅੱਜ ਕੱਲ੍ਹ ਖਾਸ ਕਰਕੇ ਜਿਹੜਾ ਬਰਸਾਤਾਂ ਦਾ ਟਾਈਮ ਹੈ, ਬੂਟੇ ਜ਼ਰੂਰ ਲਾ ਦਿਆ ਕਰੋ। ਜਿਵੇਂ ਤੁਸੀਂ ਇਹ ਦੇਖ ਰਹੇ ਹੋ ਵੀ ਡਾਕਟਰ ਪਰਵਿੰਦਰ ਸਿੰਘ ਜੀ ਅਮਲੋਹ ਵਾਲੇ ਬੂਟਿਆਂ ਦੇ ਵੀ ਕਿਵੇਂ ਸਹਿਯੋਗ ਦੇ ਰਹੇ ਨੇ, ਬੂਟੇ ਲਵਾ ਰਹੇ ਨੇ ਤੇ ਅਲੱਗ-ਅਲੱਗ ਸੈਮੀਨਾਰ ਅਟੈਂਡ ਕਰਦੇ ਨੇ। ਬਹੁਤ ਤਜਰਬਾ ਹੈ, ਬਹੁਤ ਪੜ੍ਹੇ ਲਿਖੇ ਨੇ, ਸਾਹਿਤ ਪੜ੍ਹਨ ਦਾ ਬਹੁਤ ਸ਼ੌਕ ਹੈ ਇਹਨਾਂ ਨੂੰ, ਲਿਖਣ ਦਾ ਬਹੁਤ ਸ਼ੌਕ ਹੈ ਇਹਨਾਂ ਨੂੰ। ਅਸੀਂ ਵੀ ਸਤਨਾਮ ਸਿੰਘ ਸ਼ੁਕਰ ਹੋਰਾਂ ਦੇ ਪ੍ਰਿੰਸੀਪਲ ਸਾਹਿਬ ਦੇ ਘਰ ਇਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ ਤੇ ਆਪ ਇਹ ਸਾਈਕਲ ਚਲਾਉਂਦੇ ਨੇ। ਇੱਕ ਹੋਰ ਵੀ ਤੁਹਾਨੂੰ ਮੈਂ ਗੱਲ ਦੱਸਦਾ, ਜੋ ਇਹ ਕਲੀਨਿਕ ਕਰਾਉਂਦੇ ਨੇ, ਉਹ ਚਲਾਉਂਦੇ ਨੇ, ਉਹ ਕਲੀਨਿਕ ਵੀ ਇਹ ਆਪ ਸਾਫ਼ ਕਰਦੇ ਨੇ। ਤੁਸੀਂ ਦੇਖ ਸਕਦੇ ਹੋ ਵੀ ਕਿੰਨੇ ਹੀ ਮਕਾਨਾਂ ਦੀਆਂ ਛੱਤਾਂ ਪਵਾ ਚੁੱਕੇ ਨੇ, ਕਿਵੇਂ ਪਰਿਵਾਰਾਂ ਦੀਆਂ ਖੁਸ਼ੀਆਂ ਲੈ ਰਹੇ ਨੇ। ਅਜਿਹੀ ਖੁਸ਼ੀ ਲੈਣੀ, ਅਸੀਸਾਂ ਲੈਣੀਆਂ ਬਹੁਤ ਔਖੀਆਂ ਨੇ, ਬਹੁਤ ਵੱਡੀ ਗੱਲ ਹੈ। ਛੋਟੇ ਛੋਟੇ ਉਪਰਾਲੇ ਜਿਵੇਂ ਪੱਖੇ ਦਾਨ ਕਰਦੇ ਨੇ, ਦਵਾਈ ਪੱਖੋਂ ਬਹੁਤ ਕ ਅਕਸਰ ਹੋ ਗਿਆ ਸਾਡੀ ਗੱਲ ਹੁੰਦੀ ਰਹਿੰਦੀ, ਕਹਿੰਦੇ ਬਹੁਤ ਲੋਕ ਤਾਂ ਇਲਾਜ ਪੱਖੋਂ ਮਰ ਜਾਂਦੇ ਨੇ, ਬਹੁਤ ਲੋਕ ਇਲਾਜ ਪੱਖੋਂ ਮਰ ਜਾਂਦੇ ਨੇ, ਉਹਨਾਂ ਨੂੰ ਢੰਗ ਤਰੀਕੇ ਦਾ ਇਲਾਜ ਨਹੀਂ ਮਿਲਦਾ। ਬਿਮਾਰੀਆਂ ਨੇ ਬਹੁਤ, ਖਾਸ ਕਰਕੇ ਦਵਾਈਆਂ ਦੇ। ਡਾਕਟਰ ਪਰਵਿੰਦਰ ਸਿੰਘ ਜੀ, ਮੈਂ ਪਹਿਲਾਂ ਵੀ ਦੱਸਿਆ ਸਾਨੂੰ, ਆਯੁਰਵੈਦਿਕ ਤੇ ਨੈਚੁਰੋਪੈਥੀ ਦੇ ਡਾਕਟਰ ਨੇ, ਅਮਲੋਹ ਦੇ ਵਿੱਚ ਇਹ ਕਲੀਨਿਕ ਕਰਦੇ ਨੇ। ਜੇ ਕਿਸੇ ਸੱਜਣ ਮਿੱਤਰ ਨੂੰ ਇਹਨਾਂ ਦਾ ਨੰਬਰ ਚਾਹੀਦਾ ਉਹ ਮੈਂ ਤੁਹਾਨੂੰ ਜ਼ਰੂਰ ਦਿਊਂ ਤੇ ਵਾਰ-ਵਾਰ ਬੇਨਤੀ ਇਹੀ ਕਰੂੰ ਵੀ ਜ਼ਰੂਰ ਸਹਿਯੋਗ ਕਰਿਆ ਕਰੋ, ਕਿਉਂਕਿ ਜੇ ਤੁਸੀਂ ਲੱਖਾਂ ਕਰੋੜਾਂ ਰੁਪਏ ਦਾ ਇੱਕ ਗੁਰਦੁਆਰਾ ਪਿੰਡ 'ਚ ਬਣਾ ਸਕਦੇ ਹੋ ਤਾਂ ਮੈਨੂੰ ਨਹੀਂ ਲੱਗਦਾ ਵੀ ਕਿਸੇ ਗਰੀਬ ਦੀ ਇੱਕ ਦੋ ਮਕਾਨ ਬਣਾਉਣੇ ਇੱਕ ਪਿੰਡ ਵਾਸਤੇ ਕੋਈ ਬਹੁਤ ਵੱਡੀ ਗੱਲ ਹੈ। ਲੱਗਦਾ ਨਹੀਂ ਮੈਨੂੰ। ਤੁਸੀਂ ਲੱਖਾਂ ਰੁਪਏ ਦੇ ਖੇਡ ਮੇਲੇ ਕਰਵਾਉਂਦੇ ਹੋ, ਲੱਖਾਂ ਰੁਪਏ ਦੇ ਲੰਡਰ ਨਚਾਰਾਂ ਨੂੰ ਤੁਸੀਂ, ਕਲਾਕਾਰਾਂ ਨੂੰ ਤੁਸੀਂ ਪੈਸੇ ਦੇ ਦਿੰਦੇ ਹੋ, ਬਲਕਿ ਉਹਦਾ ਸਿੱਟਾ ਕੋਈ ਵੀ ਨਹੀਂ ਨਿਕਲਦਾ। ਕੀ ਸੱਭਿਆਚਾਰ ਦੇ ਵਿੱਚ ਨਾਂ ਪਤਾ ਹੀ ਹੈ ਤੁਹਾਨੂੰ ਸੱਭਿਆਚਾਰ ਦੀ ਕੀ ਰਹਿ ਗਿਆ, ਠੀਕ ਹੈ। ਦਸ ਦਸ ਪੰਦਰਾਂ ਪੰਦਰਾਂ ਲੱਖ ਰੁਪਇਆ ਤੁਸੀਂ ਸੱਭਿਆਚਾਰ ਮੇਲਿਆਂ 'ਚ ਕਲਾਕਾਰਾਂ ਨੂੰ ਤੁਸੀਂ ਦਿੰਦੇ ਹੋ, ਜਿਹਦਾ ਸਿਰ ਪੈਰ ਹੀ ਕੋਈ ਨਹੀਂ ਹੁੰਦਾ, ਕਿਸੇ ਗਾਇਕੀ ਦਾ ਸਿਰ ਪੈਰ ਕੋਈ ਨਹੀਂ ਹੁੰਦਾ। ਅਸਲੀ ਮਦਦ, ਅਸਲੀ ਸਹਿਯੋਗ, ਅਸਲੀ ਜੋ ਕੰਮ ਕਰਨ ਵਾਲਾ ਹੈ ਉਹ ਇਹ ਹੈ ਵੀ ਕਿਸੇ ਗਰੀਬ ਦੀ ਮਦਦ ਕਰ ਦਿਓ, ਕਿਸੇ ਦਾ ਬੱਚਾ ਪੜ੍ਹਾ ਦਿਓ, ਕੋਈ ਸਕੂਲ ਦੇ ਵਿੱਚ ਮੁਰੰਮਤ ਕਰਵਾ ਦਿਓ, ਕੋਈ ਗਲੀ ਨਾਲੀ ਹੈ ਕਿਸੇ ਟੋਭੇ ਦੀ ਸਫਾਈ ਕਰਵਾ ਦਿਓ। ਬੇਸ਼ੱਕ ਗੁਰਦੁਆਰੇ ਨੂੰ ਪੁੰਨਦਾਨ ਜਿੰਨਾ ਮਰਜ਼ੀ ਦਿਓ, ਤੁਹਾਡਾ ਆਪਣਾ ਪੈਸਾ ਹੈ, ਜਿੰਨਾ ਮਰਜ਼ੀ ਖੁੱਲ੍ਹ ਕੇ ਤੁਸੀਂ ਦਿਓ, ਜਿੰਨੇ ਮਰਜ਼ੀ ਟੂਰਨਾਮੈਂਟ ਕਰਵਾਓ, ਤੁਹਾਡਾ ਆਪਣਾ। ਬਸ ਵਾਰ-ਵਾਰ ਬੇਨਤੀ ਇਹੀ ਹੈ ਵੀ ਜ਼ਰੂਰ ਕਿਸੇ ਨਾ ਕਿਸੇ ਦਾ ਬੱਚਾ ਜ਼ਰੂਰ ਡਾਕਟਰ ਪਰਵਿੰਦਰ ਸਿੰਘ ਜੀ ਵਾਂਗ ਜ਼ਰੂਰ ਕਿਸੇ ਨਾ ਕਿਸੇ ਬੱਚੇ ਦੀ ਪੜ੍ਹਾਈ ਵਾਸਤੇ ਸਹਿਯੋਗ ਕਰ ਦਿਆ ਕਰੋ, ਕਿਸੇ ਗਰੀਬ ਦੀ ਲਈ ਇਲਾਜ ਵਾਸਤੇ ਥੋੜ੍ਹੀ ਮਦਦ ਕਰ ਦਿਆ ਕਰੋ, ਕੋਈ ਕੱਪੜੇ ਦੀ ਜ਼ਰੂਰਤ ਹੈ, ਕਿਸੇ ਨੂੰ ਜੁੱਤੀ ਦੀ ਜ਼ਰੂਰਤ ਹੈ, ਉਹਦੇ ਵਾਸਤੇ ਜ਼ਰੂਰ ਅੱਗੇ ਕਰ ਦਿਆ ਕਰੋ। ਹੋ ਸਕਦਾ ਅੱਜ ਜਿਹੜੀ ਮੈਡੀਕਲ ਦੀ ਕੁੜੀ ਦੀ ਤੁਹਾਨੂੰ ਮੈਂ ਪੜ੍ਹਾਈ ਦੱਸਿਆ, ਡਾਕਟਰ ਸਾਹਿਬ ਨੇ ਸਾਰੀ ਜ਼ਿੰਮੇਵਾਰੀ ਲਈ ਹੈ, ਹੋ ਸਕਦਾ ਕੱਲ੍ਹ ਨੂੰ ਉਹ ਵੱਡੀ ਡਾਕਟਰ ਬਣ ਕੇ ਸਾਡੇ ਵਰਗੇ ਗਰੀਬਾਂ ਦਾ ਵੀ ਉਹ ਇਲਾਜ ਕਰੇ ਅਤੇ ਮਨ ਦੇ ਵਿੱਚ ਕਿਤੇ ਨਾ ਕਿਤੇ ਸਤਿਕਾਰ ਰਹੇਗਾ, ਹਮੇਸ਼ਾ ਸਤਿਕਾਰ ਰਹੇਗਾ ਡਾਕਟਰ ਸਾਹਿਬ ਦੇ ਪ੍ਰਤੀ। ਅਤੇ ਸਾਡਾ ਵਾਰ-ਵਾਰ ਸਾਡੀ ਸਾਰੀ ਟੀਮ ਵੱਲੋਂ, Sabab Media ਵੱਲੋਂ ਡਾਕਟਰ ਸਾਹਿਬ ਨੂੰ ਸਲਾਮ ਹੈ, ਸਲੂਟ ਹੈ। ਅਤੇ ਅੱਜ ਦੀ ਗੁਸਤਾਖੀ ਦੇ ਵਿੱਚ ਇੰਨਾ ਹੀ, ਅਤੇ ਜੇਕਰ ਕੋਈ ਗੱਲ ਵੱਧ ਘੱਟ ਲੱਗੀ ਉਹਦੇ ਵਾਸਤੇ ਆਪ ਸਾਰਿਆਂ ਤੋਂ ਮਾਫੀ, ਅਤੇ ਵਾਰ-ਵਾਰ ਇਹੀ ਬੇਨਤੀ ਆਪ ਸਾਰਿਆਂ ਨੂੰ ਕਰਨੀ ਹੈ ਵੀ ਡਾਕਟਰ ਸਾਹਿਬ ਵਾਂਗ ਜ਼ਰੂਰ ਹੋ ਸਕਿਆ ਡਾਕਟਰ ਸਾਹਿਬ ਵਾਂਗ ਵੱਧ ਤੋਂ ਵੱਧ ਕਿਸੇ ਦੀ, ਘੱਟ ਤੋਂ ਘੱਟ ਕਿਸੇ ਦੀ ਮਦਦ ਤੁਸੀਂ ਜ਼ਰੂਰ ਕਰੋ, ਜਿੰਨੀ ਕੁ ਤੁਹਾਡੀ ਜੇਬ ਇਜਾਜ਼ਤ ਦਿੰਦੀ ਹੈ, ਜਿੰਨੀ ਕੁ ਤੁਹਾਡੇ ਬੋਝੇ ਦੇ ਵਿੱਚ ਦਮ ਹੈ, ਉਹਦੇ ਮੁਤਾਬਕ ਜ਼ਰੂਰ ਆਪਾਂ ਨੂੰ ਮਦਦ ਕਰਨੀ ਚਾਹੀਦੀ। ਅਤੇ ਮੈਂ ਅਕਸਰ ਆਪਣੇ ਪ੍ਰੋਗਰਾਮ ਦੇ ਰਾਹੀਂ ਸੇਧ ਦੇਣ ਦੀ ਕੋਸ਼ਿਸ਼ ਕਰਦਾ ਹੁੰਦਾ। ਬੇਸ਼ੱਕ ਅਲੱਗ-ਅਲੱਗ ਬਹੁਤ ਮੁੱਦੇ ਨੇ, ਬਹੁਤ ਚਰਚਾਵਾਂ ਕੀਤੀਆਂ ਜਾ ਸਕਦੀਆਂ, ਬਹੁਤ ਵਿਅੰਗ ਕੱਸੇ ਜਾ ਸਕਦੇ ਨੇ, ਪਰ ਮਿੱਤਰੋ ਅੱਜ ਦਾ ਇਹ ਹਾਲਾਤ ਬਹੁਤ ਵਧੀਆ ਨਹੀਂ, ਕਿਉਂਕਿ ਸਰਕਾਰਾਂ, ਜੇਕਰ ਤੁਸੀਂ ਖੁੱਲ੍ਹ ਕੇ ਬਹੁਤ ਬੋਲਦੇ ਹੋ, ਕਿਸੇ ਸਰਕਾਰਾਂ ਦੇ ਵਿਰੁੱਧ ਤੁਸੀਂ ਬੋਲਦੇ ਹੋ, ਤਾਂ ਹੋ ਸਕਦਾ ਜਲਦੀ ਤੁਹਾਡੇ 'ਤੇ ਪਰਚਾ ਪੈ ਜਾਂਦਾ। ਇੱਕ ਨਿੱਕੀ ਜਿਹੀ ਮੈਂ ਗੱਲ ਵੀ ਕਰਦਾ, ਪਿਛਲੇ ਦਿਨੀ ਮੈਂ ਆਪਣੇ ਅਖਬਾਰ ਦੇ ਵਿੱਚ ਦੇਸ਼ ਸੇਵਕ ਦੇ ਵਿੱਚ ਖਬਰ ਲਾਈ, ਡਿਸਟ੍ਰਿਕਟ ਮੋਹਾਲੀ ਦਾ ਇੱਕ ਪਿੰਡ ਹੈ ਕਿ ਉੱਥੇ ਇੱਕ ਬੰਦ ਸਕੂਲ ਦੇ ਵਿੱਚ ਬਹੁਤ ਬੂਟੇ ਮੋਟੇ ਪੰਦਰਾਂ ਪੰਦਰਾਂ ਵੀਹ ਵੀਹ ਸਾਲ, ਮਾਫ ਕਰਨਾ ਮੈਂ ਗੱਲ ਹਟ ਕੇ ਕਰ ਰਿਹਾ, ਪੰਦਰਾਂ ਪੰਦਰਾਂ ਵੀਹ ਵੀਹ ਸਾਲ ਪੁਰਾਣੇ ਜਿਹੜੇ ਬੂਟੇ ਸੀਗੇ ਉਹ ਪਿੰਡ ਦੇ ਸਰਪੰਚ ਦੇ ਪਤੀ ਵੱਲੋਂ ਵਢਵਾ ਦਿੱਤੇ ਗਏ ਨੇ। ਤੇ ਮੈਂ ਜਦੋਂ ਖਬਰ ਲਾਈ, ਨਸ਼ਰ ਕੀਤੀ ਹੈ ਖਬਰ, ਆਪਾਂ ਪੂਰੇ ਢੰਗ ਤਰੀਕੇ ਨਾਲ ਸਾਰੇ ਪ੍ਰੂਫ ਨੇ ਆਪਣੇ ਕੋਲ ਕਿਵੇਂ ਉਹ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਪੁਰਾਣੇ ਉਹ ਬੂਟੇ ਵਢਵਾ ਦਿੱਤੇ ਗਏ ਨੇ। ਤੇ ਜਦੋਂ ਪੁੱਛਦੇ ਆ ਕੋਈ ਮਤਾ ਨਹੀਂ ਪਿਆ, ਕੋਈ ਹੋਰ ਸਲਾਹ ਮਸ਼ਵਰਾ ਨਹੀਂ ਹੋਇਆ, ਤਾਂ ਉਹ ਇੱਕ ਮਤਲਬ ਮਿਸਿਸ, ਉਹਦੀ ਮਿਸਿਸ ਸੀ, ਲੇਡੀ ਸਰਪੰਚ ਸੀ, ਉਹਦੇ ਪਤੀ ਨੇ ਉਹ ਚੱਕ ਕੇ ਦਰਖਤ ਵਢਵਾ ਤੇ। ਤੇ ਜਦੋਂ ਆਪਾਂ ਕਿਤੇ ਖਬਰ ਲਾਉਂਦੇ ਹਾਂ, ਦੇਸ਼ ਸੇਵਕ ਦੇ ਵਿੱਚ ਖਬਰ ਲੱਗਦੀ ਹੈ, ਸਾਰਿਆਂ ਦੇ ਪੱਖ ਪਾਏ ਜਾਂਦੇ ਨੇ, ਸਰਪੰਚ ਦੇ ਪਤੀ ਦਾ ਪੱਖ ਪਾਇਆ ਜਾਂਦਾ, ਸੈਕਟਰੀ ਦਾ ਪੱਖ ਪਾਇਆ ਜਾਂਦਾ, ਐਸ ਐਚ ਓ ਦਾ ਪੱਖ ਪਾਇਆ ਜਾਂਦਾ। ਤੇ ਸਫਾਈ ਦੇ ਮਤਲਬ ਅਸੀਂ ਤਾਂ ਸਫਾਈ ਕੀ ਚਾਹੁੰਣੀ ਸੀਗੀ ਬ ਬਜਾਏ ਵੀ ਉਹ ਕਿਵੇਂ ਕਿਸ ਤਰ੍ਹਾਂ ਦਰਖਤ ਵਢਾ ਤੇ। ਪ੍ਰਾਇਮਰੀ ਸਕੂਲ ਸੀ, ਬੰਦ ਪਿਆ ਸੀਗਾ ਕਈ ਸਾਲਾਂ ਤੋਂ, ਉਹਦੇ ਮੋਟੇ ਮੋਟੇ ਦਰਖਤ ਸਰਪੰਚ ਦੇ ਪਤੀ ਨੇ ਵਢਵਾ ਤੇ। ਜਦੋਂ ਕਿਤੇ ਖਬਰ ਲਾਈ, ਚੱਕ ਕੇ ਮਾਂ ਦੇ ਪੁੱਤ ਨੇ ਰਿਪੋਰਟ ਕਰਵਾਤੀ ਥਾਣੇ ਦੇ ਵਿੱਚ ਕਿ ਇਹ ਖਬਰ ਗਲਤ ਲੱਗੀ ਹੈ, ਮੇਰੀ ਸ਼ਾਨ ਨੂੰ, ਮੇਰੀ ਸ਼ਾਨ ਦੇ ਖਿਲਾਫ ਲੱਗੀ ਹੈ, ਮੈਨੂੰ ਬਦਨਾਮ ਕੀਤਾ ਜਾ ਰਿਹਾ, ਜੇ ਵੋ ਅਜਿਹੇ ਮਤਲਬ ਇਹ ਕਰਦੇ ਨੇ। ਕਹਿਣ ਦਾ ਭਾਵ ਵੀ ਖੁੱਲ੍ਹ ਕੇ ਕਿਸੇ ਦੇ ਬੋਲ ਨਹੀਂ ਸਕਦੇ, ਕਿਉਂਕਿ ਬਹੁਤ ਸਰਕਾਰਾਂ ਨੇ ਅਜਿਹੇ ਕੰਡੇ ਬੀਜੇ ਨੇ, ਲੋਕਾਂ ਨੂੰ ਬੜੀਆਂ ਪਾਰਟੀਆਂ ਦਾ, ਹਰ ਇੱਕ ਨੂੰ ਪ੍ਰਧਾਨਾਂ ਦਾ ਬੜਾ ਹੰਕਾਰ ਟਾਈਪ ਤੁਸੀਂ ਕਹਿ ਸਕਦੇ ਹੋ। ਤੇ ਅੱਜ ਦੇ ਗੁਸਤਾਖੀ ਦੇ ਲਈ ਗੁਸਤਾਖੀ ਮਾਫ, ਤੇ ਜੇਕਰ ਗੱਲ ਕੋਈ ਵੱਧ ਘੱਟ ਗਈ ਹੋਵੇ ਤੇ ਉਹਦੇ ਬਾਰੇ ਮਾਫੀ। ਤੇ ਜ਼ਰੂਰ ਡਾਕਟਰ ਪਰਵਿੰਦਰ ਸਿੰਘ ਜੀ ਅਮਲੋਹ ਵਾਲਿਆਂ ਵਾਂਗ ਜ਼ਰੂਰ ਤੁਸੀਂ ਵੀ ਛੋਟਾ ਛੋਟਾ ਉਪਰਾਲਾ ਆਪਾਂ ਸਾਰੇ ਰਲ ਮਿਲ ਕੇ ਜ਼ਰੂਰ ਅਜਿਹੇ ਉਪਰਾਲੇ ਕਰੀਏ ਤਾਂ ਜੋ ਸਮਾਜ ਵਧੀਆ ਚੱਲ ਸਕੇ, ਕਿਸੇ ਦਾ ਪਰਿਵਾਰ ਦਾ ਆਪਾਂ ਕੁਛ ਸੁੱਖ ਪ੍ਰਾਪਤ ਕਰ ਸਕੀਏ, ਥੋੜ੍ਹੀਆਂ ਅਸੀਸਾਂ ਲੈ ਸਕੀਏ। ਅੱਜ ਦੇ ਲਈ ਇੰਨਾ ਹੀ, ਧੰਨਵਾਦ, ਸਤਿ ਸ਼੍ਰੀ ਅਕਾਲ।